ਅੱਜ ਲੱਗੇ ਆਪਾਂ ਬਨਾਰਸੀ ਆਲੂ ਬਣਾਉਣ ਤੇ ਆਪਾਂ ਆਲੂ ਛਿੱਲ ਲਏ ਆ ਤੇ ਇਸ ਤਰੀਕੇ ਨਾਲ ਆਪਾਂ ਵਿੱਚੋਂ ਖਾਲੀ ਕਰ ਕਰ ਲੱਗੇ ਆ ਤੇ ਹੁਣ ਵਿੱਚੋਂ ਖਾਲੀ ਕਰ ਲਏ ਆ। ਤੇ ਹੁਣ ਲੱਗੇ ਆਪਾਂ ਪਨੀਰ ਕੱਦੂਕਸ਼ ਕਰਨ ਤੇ ਪਨੀਰ ਆਪਾਂ ਕੱਦੂਕਸ਼ ਕਰ ਲਿਆ। ਤੇ ਹੁਣ ਲੱਗੇ ਨਮਕ ਮਿਰਚ ਪਾਉਣ। ਨਮਕ ਪਾ ਲਿਆ, ਮਿਰਚਾਂ ਪਾ ਲਈਆਂ, ਹਲ ਮਸਾਲਾ ਪਾ ਲਿਆ, ਹਲਦੀ ਪਾ ਲਈ, ਚੰਗੀ ਤਰ੍ਹਾਂ ਮਿਲਾ ਲਿਆ। ਤੇ ਹੁਣ ਲੱਗੇ ਆਪਾਂ ਇਸ ਤਰੀਕੇ ਨਾਲ ਭਰਨ ਤੇ ਹੁਣ ਆਪਾਂ ਭਰ ਲਏ। ਤੇ ਹੁਣ ਆਪਾਂ ਲੱਗੇ ਫਰਾਈ ਕਰਨ। ਕੜਾਹੀ ਤੇਲ ਪਾ ਲਿਆ, ਕੱਲਾ ਕੱਲਾ ਕਰਕੇ ਇਸ ਤਰ੍ਹਾਂ ਪਾ ਲੈਣਾ ਤੇ ਥੋੜ੍ਹਾ ਜਿਹਾ ਢੱਕ ਕੇ ਪਕਾ ਲੈਣੇ ਆ। ਤੇ ਹੁਣ ਲੱਗੇ ਵਿੱਚ ਆਪਾਂ ਕੱਟ ਲਾਉਣ। ਕੱਟ ਆਪਾਂ ਲਾ ਲਏ ਆ ਤੇ ਹੁਣ ਲੱਗੇ ਆਪਾਂ ਤੜਕਾ ਫਰਾਈ ਕਰਨ। ਲਸਣ, ਪਿਆਜ਼, ਟਮਾਟਰ ਫਰਾਈ ਕਰ ਲਏ ਆਪਾਂ ਤੇ ਹੁਣ ਲੱਗੇ ਗ੍ਰੈਂਡ ਕਰਨ। ਗ੍ਰੈਂਡ ਆਪਾਂ ਕਰ ਲਏ ਤੇ ਹੁਣ ਲੱਗੇ ਤੜਕਾ ਲਾਉਣ। ਜੀਰਾ ਪਾ ਲਿਆ, ਤੇਜ ਪੱਤਾ ਪਾ ਲਿਆ, ਗ੍ਰੈਂਡ ਕੀਤਾ ਮਸਾਲਾ ਪਾ ਲਿਆ ਤੇ ਹੁਣ ਆਪਾਂ ਨਮਕ ਮਿਰਚਾਂ ਪਾ ਲਈਆਂ, ਨਮਕ ਪਾ ਲਿਆ, ਹਲਦੀ ਪਾ ਲਈ, ਮਸਾਲਾ ਪਾ ਲਿਆ, ਚੰਗੀ ਤਰ੍ਹਾਂ ਮਿਲਾ ਲੈਣਾ, ਥੋੜ੍ਹਾ ਜਿਹਾ ਪਾਣੀ ਪਾ ਲੈਣਾ ਤੇ ਆਪਣੀ ਗਰੇਵੀ ਹੋ ਗਈ ਤਿਆਰ। ਤੇ ਹੁਣ ਆਪਾਂ ਵਿੱਚ ਆਲੂ ਪਾ ਦੇਣੇ ਇਸ ਤਰ੍ਹਾਂ ਕੱਟੇ ਹੋਏ। ਆਪਣੇ ਬਨਾਰਸੀ ਆਲੂ ਹੋ ਗਏ ਤਿਆਰ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਬਣਦੇ ਆ ਤੇ ਟਰਾਈ ਇੱਕ ਵਾਰ ਜ਼ਰੂਰ ਕਰੋ ਜੀ।